ਲੋ ਜੀ ਮਿੱਤਰੋ, ਸਵੇਰ ਦਾ ਹੋ ਗਿਆ ਟਾਈਮ। ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਚਾਹ ਬਣਾਉਣ ਦਾ ਵੇਲਾ, ਚਾਹ ਬਣਾਈਏ। ਆ ਜਾਓ ਫਿਰ ਚਾਹ ਪੀ ਲਓ ਮੇਰੇ ਪਿਆਰਿਓ। ਸਵੇਰ ਦੇ ਵੱਜ ਚੁੱਕੇ ਸਾਢੇ ਛੇ, ਮਾਰਨਿੰਗ ਟਾਈਮ ਹੋ ਗਿਆ।
ਹਾਂਜੀ, ਦੱਸੋ ਕੀ ਹਾਲ ਹੈ?
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਆਹ ਕੀ ਲੱਗਾ ਵਾ ਦਾੜੀ? ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਹਾਂਜੀ, ਤੁਸੀਂ ਬੈਠੇ ਪੌੜੀਆਂ 'ਚ, ਕੀ ਗੱਲ? ਤੇ ਇੱਧਰ ਕੱਟ ਵੱਟ ਦਾ ਕੰਮ ਚੱਲਣ ਡਿਆ। ਆਹ ਬੀਡਿੰਗ ਲਾ ਦੀ, ਮੋਲਡਿੰਗ ਆਹ ਪੱਟੀ ਲਾਤੀ ਆ। ਇਹਦੇ ਵਿੱਚ ਸ਼ੀਸ਼ਾ ਆਪਾਂ ਸ਼ੀਸ਼ਾ ਆਪਾਂ ਫਿੱਟ ਕਰ ਦੇਣਾ ਹੁਣ।
ਬਿਸਤਰਿਆਂ 'ਚ ਘੱਟਾ ਵਾੜੀ ਵੜੀ ਜਾਣ ਡਿਆ, ਘੱਟਾ ਬਿਸਤਰਿਆਂ 'ਚ।
ਹਾਂਜੀ,
ਵਿੱਚ ਬਿਸਤਰੇ ਆ ਵਿੱਚ ਬੂਰਾ ਬਾਰਾ।
ਨਹੀਂ ਉਹ ਘੱਟਾ ਤੇ ਉੱਪਰ ਉੱਪਰ ਹੀ ਰਹਿਣਾ ਪੇਟੀ 'ਚ, ਘੱਟਾ ਵਿੱਚ ਥੋੜੀ ਵਾਰ ਚੱਲਿਆ। ਐਡਾ ਤਗੜਾ ਢੱਕੂ ਲੱਗਾ ਉੱਤੇ, ਆ ਢੱਕੂ ਹੀ ਆ, ਢੱਕੂ ਕਹਿੰਦੇ ਇਹਨੂੰ। ਐਡਾ ਬੜਾ ਢੱਕੂ ਲੱਗਾ ਉੱਤੇ, ਉਹ ਹੋਣ ਡਿਆ, ਕੁਛ ਨਹੀਂ ਹੁੰਦਾ। ਸ਼ੀਸ਼ਾ ਪਾ ਦਈਏ, ਫਿਰ ਮਿਲਦੇ ਤੁਹਾਨੂੰ ਫਿਰ।
ਇੱਥੋਂ ਲਏ ਭਾਈ ਕੋਲ ਟੀਂਡੇ ਤੇ ਟਮਾਟਰ ਲੈ ਲਏ
ਟੀਂਡੇ ਅੱਧਾ ਕਿਲੋ ਕਰਾਏ ਨੇ।
ਬੜੇ ਅੱਧਾ ਕਿਲੋ ਟਿੰਡੇ।
ਹੈਂ।
ਓਏ ਟੀਂਡੇ
ਆਹ ਕੀ
ਲੈ
ਜਦੋਂ ਖਾਣ ਲੱਗੀ ਹੈ ਨਾ,
ਸ਼ਿਮਲਾ?
ਇਹ ਸ਼ਿਮਲਾ ਮਿਰਚੀ ਪਾਪਾ ਜੀ ਨੇ
ਟੀਂਡੇ ਦੀ ਸਬਜ਼ੀ ਬੜੀ ਵਧੀਆ ਬਣਦੀ ਏ।
ਹਾਂਜੀ,
ਦੋ ਸਬਜ਼ੀਆਂ ਰੱਖੀਆਂ।
ਮੈਂ ਕਿਹਾ ਕਿਲੋ ਕਰਾ ਟੀਂਡੇ, ਹੋਰ ਕਰੇਲੇ, ਸ਼ਿਮਲਾ ਮਿਰਚ।
ਕਿਸ ਕੀ ਹੋਰ ਕੀ ਹੈ ਤੇਰੇ ਕੋਲ? ਬਸ ਕਰੇਲੇ ਨਹੀਂ ਯਾਰ ਖਾਣੇ, ਕਰੇਲੇ ਨਾਲ ਉਦੋਂ ਲਏ ਤੁਹਾਡੇ ਕੋਲ।
ਠੀਕ ਹੈ।
ਇਹ ਟੀਂਡੇ ਖਾਂਦੇ ਨੇ ਤੇ ਮੈਂ ਆਪਣੇ ਵਾਸਤੇ ਕਰਾ ਲਈ ਅੱਧਾ ਕਿੱਲੋ। ਇੱਧਰ ਮੰਮੀ ਸੁੱਤੇ ਹੋਏ ਨੇ, ਰੈਸਟ ਕਰਦੇ ਪਏ, ਠੀਕ ਨਹੀਂ ਹੈਗੇ, ਬੁਖਾਰ ਹੋਇਆ।
ਹਾਂ ਗੇਟ ਨਾ
ਡੈਡੀ ਨੇ ਚਾਹ ਡੇ ਫੈਂਟਣ।
ਉੱਡਦੇ ਵੀ ਨਹੀਂ ਅਜੇ ਤੇ ਬਨੇਰੇ ਬੰਨਣ ਦੇ ਟੰਗੀਆਂ ਪਏ ਕੋਠੇ ਤੇ ਸਾਰੇ ਜਾਣੇ।
ਉੱਤੇ ਬੜੀ ਹਵਾ ਤੇਜ਼ ਹੈ। ਮੈਂ ਉਹਦੇ ਉੱਤੇ ਹੀ ਟਾਰਚ ਮਾਰ ਕੇ ਵੇਖਿਆ, ਗਿਆ ਸੀ ਮਾੜਾ ਜਿਹਾ। ਮੈਂ ਕਿਹਾ ਉੱਡ ਉੱਡੀ ਰਾਤੀ ਬਹੁਤ ਨੇਰ ਖਾਨਾ ਹੋ ਗਿਆ।
ਆਹ ਬਹੁਤ ਵਗਣ ਡਿਆ।
ਨਹੀਂ, ਇਹ ਗੱਲ ਚੰਗੀ ਕਰਕੇ ਤੁਸੀਂ ਵਿੱਚ ਪਾ ਕੇ ਜਿਹੜੀਆਂ ਕੁੰਡੀਆਂ ਜੀਆਂ।
ਉਹ ਮੀਂਹ ਤੋਂ ਪਹਿਲਾਂ ਹੀ ਪਾ ਲਈਆਂ ਕੱਲ। ਨਹੀਂ ਤੇ ਉੱਡਣੀਆਂ ਸੀ, ਉਹ ਤੇ ਉਹ ਧਨਾ ਨਹੀਂ।
ਸਹੀ ਗੱਲ। ਅਸੀਂ ਆਖਿਆ ਕਿ ਕਿਤੇ ਉੱਡਣਾ ਨਾ, ਸਾਡੀਆਂ ਹੀ ਨਾ ਕਿਤੇ ਉੱਡ ਜਾਣ ਉਤਰੀਆਂ।
ਹੈਂ।
ਐ ਨੂੰ ਹਵਾ ਦੇ ਨਾਲ ਉਰੇ ਨੂੰ ਆਈ ਜਾਵੇ।
ਨਹੀਂ ਨਹੀਂ, ਪੁੱਠੇ ਪੁੱਠੇ ਚੱਲੇ ਆਵਾਜ਼ ਤਾਂ ਮਾੜੀ।
ਉਡਾਇਆ ਇਹਨਾਂ ਨੇ।
ਚਾਹੀਦਾ ਹੀ ਉੱਥੇ ਕਿ ਕੁਛ ਨੀ।
ਫੈਬਰ ਬੜੀ ਹਿੱਲੇ ਤੇ ਅਸੀਂ ਆਖਿਆ ਕਿਤੇ ਉਹ ਵੀ ਨਾ ਉੱਡ ਉੱਡ ਜਾਵੇ ਲੱਥ ਕੇ ਕਿਤੇ ਫੈਬਰ, ਆਵਾਜ਼ ਬੜੀ ਆਵੇ।
ਚਲੀ ਨਹੀਂ ਆ, ਪਾਣੀ ਇੱਥੋਂ ਪੀਣੀ ਆ ਫਿਰ।
ਇਹ ਇੱਕ ਚਾਟੀ ਜੀ ਲਿਆਂਦੀ ਨਿੱਕੀ ਜੀ।
ਨਹੀਂ ਆ
ਇਹਦੇ ਨਾਲ ਵੀ ਇੰਨਾ ਪਿਆਰ ਵਾ ਨਾ ਇਹਨਾਂ ਦਾ।
ਇੱਥੇ ਨਾ ਪਿੱਛੇ ਜਿਹੇ ਨਾ ਇਹਨਾਂ ਭਾਂਡਿਆਂ 'ਚ ਪਾਣੀ ਪੀਂਦੇ ਸੀ।
ਸਾਡੀਆਂ ਮਾਵਾਂ ਉਦੋਂ ਦੀਆਂ ਫਰਿੱਜਾਂ ਹੁੰਦੀਆਂ ਸੀ।
ਪਰ ਇਹਦੇ 'ਚ ਸਾਫ਼ ਪਾਣੀ ਨਹੀਂ ਨਿਕਲਦਾ, ਉਹ ਪਤਾ ਨੀ ਕੀ ਗੱਲ ਵਾ।
ਸਵਾਦ ਬਦਲ ਜਾਂਦਾ ਪਾਣੀ ਦੇ ਵਿੱਚ, ਵਧੀਆ ਲੱਗਦਾ ਜੀ।
ਆਹੋ, ਟੇਸਟ ਜਿਹਾ ਹੋਰ ਹੋ ਜਾਂਦਾ।
ਘੜਾ ਪਾਣੀ ਦਾ ਉਹਨਾਂ ਨੇ ਰੱਖਣਾ, ਬੋਰੀ ਜੀ ਆਲੇ ਦੁਆਲੇ ਠੰਨੀ ਉਹ ਪਾ ਦੇਣੀ ਸੇਬਿਆਂ ਦੀ ਝੜ ਕੇ।
ਹੂੰ। ਆਇਆ ਪਾਣੀ?
ਪਾਣੀ ਆਉਂਦਾ ਉਹ ਜੂਸ ਆਉਂਦਾ।
ਵੈਸੇ ਇੱਕ ਗੱਲ, ਇਹ 'ਚ ਬੰਦਾ ਜੂਸ ਵੀ ਪਾ ਲੇ, ਮਾੜੀ ਤੇ ਨਹੀਂ ਗੱਲ। ਕੋਈ ਹਾਂ, ਸਹੀ ਹੈ।
ਜੂਸ ਖਰਾਬ ਹੋ ਜਾਂਦਾ ਉਦਾਂ ਹੀ ਤੇ ਜੂਸ ਨਹੀਂ ਨਾ ਰਹਿੰਦਾ ਹੈਗਾ।
ਇਹ ਇਹ ਮਿੱਟੀ ਪਾਣੀ ਸਾਫ਼ ਕੀ ਬੋਲਦੇ ਇਹਨੂੰ?
ਹੂੰ।
ਇੱਕ ਮੁਕਾਤੀ ਆ। ਮੰਮੀ ਹੁਣੇ ਅਜੇ ਉੱਠੇ, ਸਿਹਤ ਠੀਕ ਨਹੀਂ ਅੱਜ ਮੰਮੀ ਦੀ, ਕਹਿੰਦੇ ਬੁਖਾਰ ਹੋਇਆ, ਸਿਮਰ ਡਾਕਟਰ ਕੋ ਗਏ ਸੀ ਦਵਾਈ ਲੈਣ। ਸਾਡੇ ਬੰਦੇ ਬਿਮਾਰ ਜਿਹੇ ਰਹਿੰਦੇ ਹਨਾ, ਢਿੱਲੇ ਜਿਹੇ।
ਲੈ ਵੀ ਉਸਤਾਦ ਹੁਣੀ ਆ ਗਏ ਸ਼ੀਸ਼ੇ ਤੇ ਫਿਲਮ ਲਾਉਣ ਅੱਜ। ਫਿਲਮ ਫਿਲਮ ਕੱਟਤੀ। ਮੈਂ ਕਿਹਾ ਚਿੱਟੇ ਸ਼ੀਸ਼ੇ ਵਧੀਆ ਲੱਗਦੇ, ਮੈਂ ਕਿਹਾ ਚੱਲ ਫਿਲਮ ਲਾ ਜਾਂਦਾ ਵੀਰ ਆਣ ਕੇ। ਚਲੋ ਚੰਗਾ ਜੀ, ਇਸੇ ਬਹਾਨੇ ਜਾ ਸਿੱਖ ਲਾਂਗੇ। ਬਾਕੀ ਫਿਲਮ ਬਾਈ ਆਪ ਹੀ ਲਾ ਲੂ ਦੇਣੀ ਆ। ਬਾਅਦ ਚ ਕਟਿੰਗ ਕਟਿੰਗ ਫਿਰ ਬਾਅਦ ਚ ਕਰਾਂਗੇ ਇਹਦੀ।
ਕਟਿੰਗ ਬਾਅਦ ਚੋਂ ਕਰ ਦਿੰਦੇ ਆ ਨਾ, ਪਹਿਲਾਂ ਲਾ ਲੈਂਦੇ ਆ।
ਇੱਥੇ ਰੱਖ, ਇੱਥੇ ਰੱਖ। ਫਿਰ ਇਹ ਗੂੰਦ ਜਿਹੜੀ ਪਾਣੀ ਛੱਡ ਦਿੰਦਾ ਫਿਰ ਵਿੱਚ ਤੇ ਗੂੰਦ ਪਕੜ ਕਰਦੀ ਪੂਰੀ।
ਉਹ ਪਕੜ ਕਰ ਜਾਣੀ ਉਹਨੇ ਪੂਰੀ।
ਅੱਛਾ ਅੱਛਾ।
ਪਾਣੀ ਨਿਕਲ ਜਾਣਾ ਨਾ ਵਿੱਚੋਂ, ਉਹਨੇ ਸੁੱਕ ਜਾਣਾ ਬਸ ਹੁਣ।
ਹੂੰ ਹੂੰ
ਬਾਕੀ ਅਸੀਂ ਕਟਿੰਗ ਕਰ ਦੇਣੀ, ਉੱਪਰੋਂ ਨਿਸ਼ਾਨ ਲੱਗੇ ਆ ਬਾਹਰ।
ਹੂੰ ਹੂੰ ਹੂੰ
ਹਨਾ।
ਬਹੁਤ ਵਧੀਆ। ਤਿੰਨ ਪੀਸ ਲਾਵਾਂਗੇ ਕਿੱਥੇ ਉੱਪਰ, ਤਿੰਨ ਪੀਸ ਹੀ ਲੱਗਣੇ ਫਿਲਹਾਲ, ਬਹੁਤਾ ਘਿਚੜ ਮਿਚੜ ਨਹੀਂ ਚੰਗਾ ਲੱਗਦਾ। ਮੈਂ ਵੀ ਉੱਪਰ ਦਾ ਸ਼ੀਸ਼ਾ ਇਹਦਾ ਵੀ ਲਾਵਾਂਗੇ। ਇਹ 'ਚ ਆ ਪੀਸ ਕੱਟ ਕੇ ਲਿਆਂਦੇ ਨੇ, ਇਹ ਲਾ ਦੇਣੇ ਆ ਚਾਰ ਪੰਜ ਪੀਸ। ਉਹ 'ਚ ਤਿੰਨ ਕੀ ਪਾਏ ਆ ਤੇ ਇਹ 'ਚ ਪਾਵਾਂਗੇ ਪੰਜ ਕੁ ਪੀਸ। ਇਹ 'ਚ ਵੀ ਪੱਟੀਆਂ ਪਵਾ ਲਈਆਂ, ਕਿਵੇਂ ਦੀਆਂ ਲੱਗੀਆਂ ਫਿਰ? ਉੱਦਾਂ ਸ਼ੀਸ਼ੇ ਦਾ ਝਾਕਾ ਪੈਂਦਾ ਇਹ ਤੇ ਮੈਂ ਕਿਹਾ ਚਲੋ ਆਹ ਪੱਟੀਆਂ ਜਿਹੀਆਂ ਲਵਾ ਲੈਂਦੇ ਹਾਂ। ਮੈਂ ਖਲਾਰਾ ਪਾ ਤਾ ਵੀ, ਚਲੋ ਚੱਲੀਏ ਥੱਲੇ। ਲੈ ਵੀ ਵੀਹ ਤੇ ਸ਼ੀਸ਼ੇ ਕੱਲ੍ਹ ਲਾ ਗਿਆ ਸੀ, ਆਹ ਫਿਲਮ ਜੀ ਲਾ ਗਿਆ ਵਿੱਚ ਵਿੱਚ। ਇਹਨੂੰ ਫਿਲਮ ਹੀ ਕਹਿੰਦੇ ਵੈਸੇ। ਇੱਕ ਪ੍ਰਿੰਟ ਵੀ ਹੁੰਦਾ ਪੂਰਾ ਫਿਕਸ ਹੋ ਜਾਂਦਾ, ਮਤਲਬ ਉਹ ਰਿਮੂਵ ਨਹੀਂ ਆਪਾਂ ਕਰ ਸਕਦੇ। ਇਹ ਜਿਹੜੀ ਹੁੰਦੀ ਫਿਲਮ ਇਹ ਰਿਮੂਵ ਹੋ ਜਾਂਦੀ ਹੈ ਜਦੋਂ ਮਰਜ਼ੀ, ਜਿਹੜਾ ਮਰਜ਼ੀ ਡਿਜ਼ਾਈਨ ਬਦਲ ਲਓ। ਮੈਂ ਤਾਂ ਇਸ ਹਿਸਾਬ ਨਾਲ ਸਿੰਪਲ ਹੀ ਲਵਾਇਆ, ਬਾਕੀ ਇਹਦੇ ਪ੍ਰਿੰਟ ਵੀ ਮਿਲ ਜਾਂਦੇ ਹਰ ਇੱਕ ਤਰ੍ਹਾਂ ਦੇ ਕਲਰ ਵਗੈਰਾ ਜੋ ਵੀ ਆ, ਹੈ ਨਾ। ਸਿੰਪਲ ਤੇ ਸਾਦਗੀ ਵਾਲਾ ਕੰਮ ਥੋੜ੍ਹਾ ਸੋਹਣਾ ਲੱਗਦਾ ਵਾ। ਤੇ ਤੇ ਹੁਣ ਜਾ ਰਹੇ ਆਪਾਂ ਬਾਜ਼ਾਰ ਕਰਨੇ, ਜਾਂ ਤੁਹਾਨੂੰ ਦੱਸਿਆ ਪਹਿਲਾਂ ਮੈਂ ਸ਼ੂਟ ਜਿਹਾ ਕਰਨਾ ਤੇ ਉਹਦੇ ਚੱਕਰ 'ਚ ਡਰੈਸ ਲੈਣ ਜਾਣੀ ਹੈ। ਤਾਂ ਫਿਰ ਚੱਲਦੇ, ਮੰਮੀ ਹੁਣੀ ਵੀ ਇੱਥੇ ਹੀ, ਮੈਂ ਕਿਹਾ ਚਲੋ ਇਹਨਾਂ ਨੂੰ ਨਾਲ ਲੈ ਚੱਲਦੇ ਹਾਂ, ਫਿਰ ਜਾਂਦੇ ਜਾਂਦੇ ਫਿਰ ਰਸਤੇ 'ਚ ਲਾ ਜਾਂਗੇ ਇਹਨਾਂ ਨੂੰ। ਟਾਈਮ ਹੋ ਗਿਆ ਕੁਛ ਛੇ ਵਜੇ ਦਾ, ਹਨੇਰਾ ਹੋ ਜਾਂਦਾ ਕਾਫੀ। ਆ ਸਾਰੀ ਦਿਹਾੜੀ ਅੱਜ ਸ਼ੀਸ਼ੇ ਵਾਲਾ ਆਇਆ ਸੀ, ਉਹਦੇ ਚੱਕਰ ਦੇ ਵਿੱਚ ਕਾਫੀ ਉਹਨੂੰ ਟਾਈਮ ਲਾਇਆ ਵਿਚਾਰੇ ਨੇ। ਸਾਰੇ ਫਿਕਸ ਕਰਤੇ ਸ਼ੀਸ਼ੇ, ਉੱਪਰਲਾ ਸ਼ੀਸ਼ਾ ਫਿਕਸ ਕਰ ਗਿਆ ਵੈਸੇ ਵੀਰ। ਉਹ ਵੇਖੋ, ਇੱਧਰ ਦਾ ਵੀ ਰਸੋਈ ਦਾ ਮੈਂ ਆਪੇ ਕਰ ਲਿਆ ਰਾਤੀ। ਤੇ ਬਾਕੀ ਸਮਾਨ ਸਮੂਨ ਕਾਫੀ ਪਿਆ, ਇੱਕ ਆਹ ਸ਼ੀਸ਼ਾ ਪਿਆ ਇਹ ਆਪਾਂ ਉੱਥੇ ਲਾਉਣਾ ਵਾ, ਔਰ ਬਾਥਰੂਮ ਦੇ ਵਿੱਚ ਲਾਉਣਾ ਵਾ। ਇਹ ਆਪ ਹੀ ਛੇਕ ਮਰਵਾ ਲਏ ਨੇ ਚਾਰ, ਫਿਰ ਇਹਨੂੰ ਫਿਕਸ ਕਰਨਾ ਵਾ ਬਾਥਰੂਮ ਦੇ ਵਿੱਚ। ਬਾਕੀ ਸਮਾਨ ਇੱਦਾਂ ਖਿਲਰਿਆ ਪਿਆ ਅਜੇ ਫਿਲਹਾਲ। ਇਹ ਤਾਂ ਲਵਾਇਆ ਮੈਂ ਕਿਹਾ ਮੱਛਰ ਮੁੱਛਰ ਦਾ ਸਾਰਾ ਬੰਦ ਹੋ ਜਾਏਗਾ ਸਿਸਟਮ, ਉਹਨੂੰ ਫਾਈਬਰ ਲਾ ਕੇ ਬੰਦ ਕਰ ਦਿੰਦੇ ਥੋੜ੍ਹਾ ਜਿਹਾ। ਪੇਟੀ ਚੁੱਕਤੀ ਇੱਥੋਂ ਤੇ ਅੱਜ ਗੱਡੀ ਅੰਦਰ ਲਾਵਾਂਗੇ। ਕੱਲ੍ਹ ਗੱਡੀ ਬਾਹਰ ਹੀ ਲੱਗੀ ਰਹੀ, ਕੱਲ੍ਹ ਮੈਂ ਬਾਰਿਸ਼ ਬਹੁਤ ਆਈ ਤੇ ਮੌਸਮ ਵੀ ਕਾਫੀ ਖਰਾਬ ਰਿਹਾ ਕੱਲ੍ਹ, ਗੱਡੀ ਵੀ ਕਾਫੀ ਗੰਦੀ ਹੋ ਗਈ ਹੈ। ਅੱਜ ਅੰਦਰ ਲਾਵਾਂਗੇ ਸਮਾਨ ਸਮੂਨ ਚੁੱਕ ਕੇ ਸਾਰਾ ਸਾਈਡ 'ਤੇ ਕਰਕੇ ਨਾ ਅੰਦਰ ਲਾ ਦਾਂਗੇ ਗੱਡੀ। ਚਲੋ ਫਿਰ ਚੱਲੀਏ। ਆ ਜਾਓ ਆ ਜਾਓ ਆ ਜਾਓ ਆ ਜਾਓ, ਨਿਕਲ ਆਓ ਬਾਹਰ, ਟਾਈਮ ਬੜਾ ਹੋ ਗਿਆ। ਆਪਾਂ ਆ ਗਏ ਬਾਜ਼ਾਰ ਸਿੰਬਲ ਚੌਂਕ ਤੇ ਹੁਣ ਦੇਖਦੇ ਹਾਂ ਕੋਈ ਫਰਾਕ ਫਰੂਕ ਪਸੰਦ ਆਉਂਦੀ ਕਿ ਨਹੀਂ ਕਿਰਨ ਨੂੰ। ਫਰਾਕ ਜਿਹਾ ਜੋ ਨੇ ਦੀਪ ਨੂੰ ਫੋਨ ਲਾਉਣ ਡੇ ਸੀ, ਦੀਪ ਉਹ ਖਲੋਤਾ ਸੀ ਜੀ ਆਰ ਮੋਬਾਇਲ ਵਾਲਿਆਂ ਕੋਲ, ਜੀ ਆਰ ਮੋਬਾਇਲ ਵਾਲਿਆਂ ਖਲੋਤਾ ਸੀ ਤੇ ਉਹਨੂੰ ਦੋ ਤਿੰਨ ਵਾਰੀ ਫੋਨ ਲਾਇਆ, ਉਹਨੇ ਚੁੱਕਿਆ ਨਹੀਂ। ਚਲੋ ਕੋਈ ਨਹੀਂ, ਫੋਨ ਦਾ ਪਤਾ ਨਹੀਂ ਲੱਗਾ ਹੋਣਾ ਜੇ ਫੋਨ ਇੱਧਰ ਉੱਧਰ ਰੱਖਿਆ ਹੋਣਾ ਉਹਨੇ ਕਿਤੇ। ਚਲੋ ਚੱਲੀਏ। ਉਹਦੇ ਦੁਕਾਨ ਤੋਂ ਪੁੱਛ ਲਿਆ, ਉੱਥੋਂ ਉਹਨੂੰ ਮਿਲਿਆ ਕੁਛ ਨਹੀਂ। ਹੁਣ ਇੱਥੋਂ ਦੇਖਦੇ ਹਾਂ ਬਾਲੇ ਦੀ ਹੱਟੀ ਤੋਂ, ਜੇ ਬਣਦੀ ਗੱਲ ਕੋਈ ਤੇ। ਆਹ ਟੇਲਰ ਸਾਹਿਬ ਹੈਂ, ਆ ਜਾਓ,
ਆਹ ਦੇਖੋ ਜੀ, ਆਹ ਵਾਲਾ ਜੇ ਗਾਊਨ ਪੀਸ ਬਹੁਤ ਪਿਆਰਾ ਬਣਿਆ ਦਾ ਜੇ, ਫੁੱਲ ਘੇਰਾ ਜੀ, ਫਰੰਟ ਤੇ ਵੀ ਹੈ, ਬੈਕ ਤੇ ਵੀ ਜੇ। ਨਾਲ ਦੁਪੱਟਾ ਪਲਾਜੋ, ਨਾਲ ਇਹਦੇ ਖੁੱਲਾ ਪਲਾਜੋ ਹੋਏਗਾ ਨਾਲ। ਆਹ ਦੇਖੋ ਚੀਜ਼, ਬਹੁਤ ਪਿਆਰਾ ਪੀਸ ਹੈਗਾ ਜੀ। ਇੱਕ ਆਹ ਮਿਲ ਜਾਏਗਾ ਤੁਹਾਨੂੰ ਗਾਊਨ ਦੇ ਵਿੱਚ, ਇੱਕ ਆਹ ਗਾਊਨ ਹੈਗਾ ਜੀ। ਆਹ ਦੇਖੋ, ਫੈਂਸੀ ਪੀਸ ਹੈਗਾ ਜੀ। ਹਾਂ ਜੀ, ਇਹ ਚਾਰ ਪੰਜ ਪੀਸ ਨੇ ਇਸ ਟਾਈਮ ਹੈਗੇ ਸੀ ਜੀ। ਠੀਕ ਹੈ, ਫੁੱਲ ਵੱਡਾ ਗਾਊਨ ਦੇਖੋ ਮੇਰਾ। ਹਾਂ ਜੀ, ਆ ਲਓ ਬਾਜੀ, ਬਹੁਤ ਪਿਆਰਾ ਪੀਸ ਹੈ ਜੀ ਇਹ ਵਾਲੇ। ਛੇ ਨੰਬਰ ਪੈਂਦੇ ਨਹੀਂ, ਇਹ ਨਹੀਂ ਗਲਤ ਨਹੀਂ।
ਬਣੋ ਗੱਲ ਕਿਤੇ।
ਪੰਜ ਰੁਪਈਏ ਸਿਰਫ ਲੈਣੇ ਪਜਾਮੇ ਤੁਹਾਡੇ ਕੋਲ ਵੱਧ ਲੈਣਾ, ਡੇਢ ਸੌ ਜ਼ਿਆਦਾ ਮੈਂ ਹੁੰਦਾ, ਮੈਂ ਕਦੀ ਵੀ ਨਹੀਂ ਕਹਿਣਾ। ਕਿੰਨੇ ਦੋਲੇ ਨਾ ਚਾਰ ਸੌ।
ਪਸੰਦ ਆਉਂਦੇ ਡਿਆ ਲੱਗਦਾ, ਕਲਰ ਤੇ ਪਿਆਰਾ ਵਾ।
ਆਹ ਆਹ ਵਾਲੀ ਬੈਕ ਸਾਈਡ
ਇਹ ਫਰੰਟ ਹੈ।
ਹੈ ਵਾਲੀ।
ਹਾਂਜੀ ਹਾਂਜੀ, ਬੈਕ ਬੈਕ ਨਾ ਬੈਕ ਹੈ। ਦੇ ਵਾਲੇ ਵੇਖ ਕੇ ਗਵਾਂਢੀ ਨਾ ਮੰਗਣਗੇ ਨਾ।
ਲਓ ਜੀ, ਦੁਕਾਨਾਂ ਕਾਫੀ ਘੁੰਮ ਲੀਆਂ, ਨਹੀਂ ਗੱਲ ਬਣੀ। ਹੁਣ ਆਹ ਦੁਕਾਨ ਤੇ ਆਏ ਆ, ਦੇਖੋ ਗੱਲ ਬਣਦੀ ਕਿ ਨਹੀਂ। ਲਓ ਕਰ ਦਈਏ ਗੱਡੀ। ਚਲੋ ਲਓ ਜੀ, ਹੁਣ ਆ ਗਏ ਭੂਸ਼ਣ ਦੀ ਦੁਕਾਨ ਤੇ।
ਹਾਂ, ਦੀਪੂ ਦਾ ਆ ਗਿਆ ਫੋਨ। ਹੈਲੋ,
ਦੀਪ ਨੂੰ ਉਡੀਕਣ ਡਏ ਇੱਥੇ। ਮੈਂ ਕਿਹਾ ਚੱਲ ਦੀਪ ਆ ਜਾਂਦਾ ਪੰਜ ਦਸ ਮਿੰਟ।
ਕਿੱਧਰ ਭਲਾ? ਆਹੋ।
ਭੂਸ਼ਣ ਦੀ ਦੁਕਾਨ ਤੇ ਪਹੁੰਚ ਗਏ ਹੋਮ ਆ ਕੇ, ਪਰ ਇਹਨਾਂ ਨੂੰ ਚੀਜ਼ ਪਸੰਦ ਨਹੀਂ ਆਉਂਦੀ ਥੋੜੀ ਕੀਤਿਆਂ। ਸਮਾਨ ਤੇ ਅਜੇ ਕਿੱਥੇ ਪੈਕ ਕਰਨ ਡਏ ਤੇ ਇਦਾਂ ਖੁੱਲੇ ਤੁਰੇ ਫਿਰਨ ਡਏ।
ਨਹੀਂ, ਉਹ ਕਹਿੰਦੇ ਬੰਦ ਕਰਨ ਲੱਗੇ।
ਹੁਣ ਇੱਧਰ ਆ, ਇੱਧਰ ਇੱਧਰ ਆ। ਕਿੱਥੇ ਗਈ ਸੀ? ਕਿੱਥੇ ਗਈ ਸੀ? ਕਿੱਥੇ ਕਿੱਥੇ ਗਈ ਸੀ ਅੱਜ? ਹੈਂ ਜੁੰਡੀ ਕਿੱਥੇ? ਜੁੰਡੀ ਜੁੰਡੀ ਕਿੱਥੇ? ਜੁੰਡੀ ਜੁੰਡੀ ਕਿੱਥੇ? ਜੁੰਡੀ ਜੁੰਡੀ ਕਿੱਥੋਂ ਆਈ ਆ?
ਆਜੋ, ਚਲੋ ਫਿਰ ਉੱਥੇ ਜਾਣਾ ਪੈਣਾ ਜੀ।
ਲੈ ਵੀ ਦੀਪ ਵੀ ਆ ਗਿਆ ਹੈ।
ਉੱਥੇ ਜਾਣਾ ਪੈਣਾ।
ਬੜੇ ਫੋਨ ਕਰਨ ਦੇ ਬਾਵਜੂਦ ਆਇਆ, ਅਵਲ ਤਾਂ ਆਉਂਦਾ ਨਹੀਂ।
ਉਹੀ ਉੱਥੇ ਹੋ ਗਈ ਗੱਲ ਆ, ਭਾਜੀ ਨਾਲ ਹੋ ਗਈ ਗੱਲ, ਜਾਣਾ ਪੈਣਾ ਮੈਂ ਕਰਨੀ ਉਹ ਮੁੰਡੇ ਨੂੰ ਪਤਾ।
ਹਾਂ ਪੁੱਤ, ਹਾਂ ਪੁੱਤ।
ਹਰਗੁਣ ਕੀ ਵੇਖਣਾ? ਕੀ ਕਾਰਟੂਨ?
ਕਾਂਕੁਣ ਕਾਂਕੁਣ।
ਚਲੋ ਚਲੋ ਚਲੋ।
ਚਲੋ ਦੱਸੋ ਕੀ ਵੇਖਣਾ ਪੁੱਤ ਨੇ? ਉਹ ਤੇਰੀ ਸਲਿੱਪ ਹੋ ਗਈ, ਉਹ ਪੈਰ ਸਲਿੱਪ ਹੋ ਗਿਆ ਏ।
ਉਹ ਵੇਖੀ ਤੇਰਾ ਆ ਨਿੱਕੀ
ਸਤਿ ਕਰੋ।
ਬੈਠੇ ਆਪਾਂ ਅੰਕਲ ਹੋਣੀ ਮਿਲ। ਕੀ ਹਾਲ ਜੀ? ਠੀਕ ਠਾਕ? ਚਲੋ ਚਲ
ਇੱਧਰ ਇੱਧਰ ਆ ਜਾਓ।
ਇੱਧਰ ਆ ਜਾ, ਇੱਧਰ। ਚਲੋ ਵੀ ਚਲੋ। ਜੁੱਤੀ ਲਾ ਕੇ ਆਉਣਾ ਆਪਣਾ ਕਹਿੰਦੇ ਇੱਥੇ। ਅਰੇ ਯਾਰ, ਬਹਿ ਜਾ ਬਹਿ ਜਾ।
ਹੁਣ ਮੈਂ ਲੈ ਕੇ ਜਾਣਾ ਪੈਣਾ, ਸਿਫਾਰਸ਼ ਪਾਤੀ ਮਠਾਰੀ ਸਾਹਿਬ ਆਏ।
ਸਿਫਾਰਸ਼ਨ ਬਾਤ ਤੇ ਹੁਣ ਇੱਥੋਂ ਲੈ ਕੇ ਉੱਠੇ ਹੋ ਕੁਛ।
ਲੈ ਕੇ ਉੱਠਣਾ ਹੁਣ ਕੋਈ ਨਾ ਕੋਈ। ਬਸ ਵਹਾਓ ਕੁੜੀਆਂ ਵਾਸਤੇ, ਉਹ ਕੁੜੀਆਂ ਵਾਸਤੇ ਕਹਿਣ ਡਿਆ।
ਹਰਗੁਣ
ਨਹੀਂ ਸਹੀ ਲੈ ਪੈਂਦੀ ਸੱਟੇ ਨਾ ਕਰਤੀ ਜੀ। ਨਹੀਂ ਤੇ ਚੁੱਪ ਕਰਕੇ ਘਰ ਜਾ ਕਾਂ ਨੂੰ ਵੇਖ ਤੂੰ ਵੀ।
ਹਾਂ, ਹਰਗੁਣ ਔਰ ਇੱਧਰ ਆ ਪਹਿਲਾਂ।
ਹਰਗੁਣ ਇਧਰ ਆਓ, ਕੀ ਵੇਖਣਾ? ਕੀ ਵੇਖਣਾ ਵਾ ਹੈ ਇੱਧਰ? ਹਰਗੁਣ ਤਾਂ ਉੱਠ, ਕੀ ਵੇਖਣਾ? ਕਾਂਕੂ
ਪੈਰਟ ਵਾਲਾ ਵੀ।
ਇਹ ਵੀ ਦਿਖਾਇਓ। ਉਦਾਂ ਦਾ ਕਲਰ ਡਾਰਕ ਜਿਹਾ, ਜਿਵੇਂ ਨੀਲਾ ਜਿਹਾ ਪਿਆ ਉਦਾਂ ਦਾ।
ਕਲਰ ਭਾਜੀ। ਹਾਂ ਹਾਂ, ਇਹ ਦਿਖਾਓ, ਇਹ ਬੜਾ ਵਧੀਆ ਕਲਰ। ਹਾਂ ਹਾਂ, ਵੀ ਦਿਖਾਓ। ਉਹ ਆ ਆ ਵੀ ਕਲਰ ਕਹਿੰਦੇ ਆਪਣਾ ਕਹਿੰਦੇ ਠੀਕ ਹੈ, ਡਾਰਕ ਜਿਹਾ।
ਵਿਖਾ ਦਿਓ ਯਾਰ, ਵਿਖਾ ਦਿਓ, ਖੋਲ ਦਿਓ। ਭਾਨੇ ਖਲਾਰਾ ਪਾਤਾ ਕਿੰਨਾ ਹੀ।
ਕਹਿੰਦੇ ਲਹਿੰਗਾ ਵਾ।
ਲਹਿੰਗਾ ਇਹ ਗਾਉਣ ਦੇ ਵਿੱਚ।
ਲਿੰਗਾ ਲਿੰਗਾ
ਹਾਂ,
ਉਹ ਸੂਟ ਹੈ ਕੀ ਉਹ?
ਕਹਿੰਦੇ ਐਪਰਨ ਬੰਨਿਆ ਅੱਗੇ।
ਸਹੀ ਹੈ, ਵਧੀਆ।
ਧਿਆਨ ਨਾਲ, ਇਧਰ ਆਓ, ਇਧਰ ਆ। ਆ ਗਿਆ ਜੀ, ਆ ਗਿਆ ਪੁੱਤ ਮੇਰੇ ਕੋ ਆ ਗਿਆ।
ਆਪ ਵੇਖ ਲਓ ਉੱਥੇ, ਨਹੀਂ ਤਾਂ
ਆ ਜਾ, ਆ ਗਿਆ ਮੇਰਾ ਪੁੱਤ, ਆ ਗਿਆ ਮੇਰੇ ਕੋ।
ਆ ਜਾ, ਆ ਜਾ ਹਰਗੁਣ।
ਉਹ ਵੀ ਕਿੰਨਾ ਸੋਹਣਾ ਉਹ ਗੋਲਡਨ ਜਿਹਾ ਉਹਦਾ।
ਆ ਜਾ ਮੇਰਾ ਪੁੱਤ, ਆ ਜੇ।
ਉਹ ਜੁੱਤੀ ਉੱਥੇ ਛੱਡ ਆ, ਜੁੱਤੀ ਕਿੱਥੇ ਲਿਆਉਣੀ ਚੁੱਕ ਕੇ?
ਯੈਲੋ ਜਿਹਾ ਕਹਿਣ ਉਹ ਗੋਲਡਨ ਨੀਲੇ ਥੱਲੇ। ਨਹੀਂ ਨਹੀਂ, ਇਹਦੇ ਥੱਲੇ ਉਹ ਦੂਜੇ ਪਾਸੇ।
ਆਹੋ ਆਹੋ, ਮਸਟਰਡ ਆ ਉੱਪਰ ਆ ਲਾ।
ਉਹ ਉਹ ਦੂਜੇ। ਹਾਂ।
ਆ ਕੀ ਫਰੋਕ?
ਮਸਕੜ ਆ ਆ ਰੰਗ ਠੀਕ ਹੈ ਮੈਂ ਕਹਿੰਦਾ।
ਸਾਈ ਜੀ ਤੇ ਸਾਈ ਤੇ ਵੈਸੇ ਤੇਰੇ ਵਾਲਾ ਹੀ, ਬਾਕੀ ਵੇਖੋ। ਆ ਵੀ ਸਹੀ, ਕੋਈ ਨਹੀਂ ਉਹ ਨਹੀਂ ਸਹੀ ਨਹੀਂ।
ਲੈ ਉਹ ਉਹ ਥੱਲੇ
ਫਰੋਕ ਨਿੱਕੀ ਜੀ।
ਵੀ ਵਿੱਚ ਚੱਪਲਾਂ ਲਈ ਫਿਰਨ ਡਈ ਵੇ, ਦੱਸ। ਹਰਗੁਣ, ਕੀ ਕੀ ਵੇਖਣਾ, ਕੀ ਵੇਖਣਾ ਕੀ ਆ? ਕਾਰਟੂਨ ਲੈ ਚੱਲ ਗਈ ਪਰਾਂ।
ਇਹਨਾਂ ਨੇ ਲੈਣਾ ਕੁਛ ਵੀ ਨਹੀਂ ਹੈਗਾ ਤੇ
ਗੁਣ, ਇੱਧਰ ਆ, ਇੱਧਰ
ਆਹ ਲਾ ਆਹ ਉਹ ਉਹ ਨਾਲ ਲੱਗਣਾ ਹਾਂਜੀ ਆ
ਚੱਲੀ ਕਿੱਥੇ ਤੂੰ? ਬਹੁਤ ਵਧੀਆ, ਬਹੁਤ ਵਧੀਆ।
ਹੂੰ ਹੂੰ।
ਆ ਕੁੜੀ ਨਾ। ਲਓ ਜੀ, ਜਿਹੜੀ ਡਰੈਸ ਆਪਾਂ ਪਸੰਦ ਕਰਨ ਗਏ ਸੀ, ਗੱਲ ਬਣੀ ਨਹੀਂ। ਘੁੰਮ ਫਿਰ ਤੇ ਕਾਫੀ ਲਿਆ ਪਰ ਨਹੀਂ ਗੱਲ ਬਣੀ ਤੇ ਲੜਾਈ ਸਾਡੀ ਹੋ ਗਈ ਉਹ ਵੱਖਰੀ। ਹੁਣ ਆ ਪੀਣ ਡਏ ਆ ਜਿਹੜੀ ਹੁੰਦੀ ਮਿਲਕ ਬਦਾਮ ਜਿਹਾ, ਮੈਂ ਗੁੱਸਾ ਠੰਡਾ ਕਰ ਲਈ। ਹਾਂ, ਘੁੰਮ ਫਿਰ ਕੇ ਉੱਥੇ ਜਾਣਾ ਹੁੰਦਾ, ਫਿਰ ਕੱਲ ਵੇਖਾਂਗੇ ਨਵੀਂ ਡਰੈਸ। ਹੁਣ ਉਹੀ ਦੁਕਾਨ ਜਿਹੜੀ ਪਹਿਲੀ ਦੁਕਾਨ ਤੇ ਗਏ ਨੇ, ਉੱਥੇ ਜਾਣਾ ਪੈਣਾ ਹੁਣ ਉਹਨਾਂ ਨੂੰ। ਸਵੇਰੇ ਵੇਖਾਂਗੇ ਫਿਰ। ਹੁਣ ਤੇ ਹਨੇਰਾ ਕਾਫੀ ਹੋ ਗਿਆ, ਟਾਈਮ ਬਹੁਤ ਹੋ ਚੁੱਕਾ ਸਾਢੇ ਨੌ ਦਾ, ਸਾਢੇ ਨੌ ਦਸ ਦਾ। ਤੇ ਨਿਕਲੇ ਵੀ ਆਪਾਂ ਸ਼ਾਮ ਨੂੰ, ਕਿਉਂਕਿ ਫਿਰ ਉਹ ਵੀਰ ਆਇਆ ਸ਼ੀਸ਼ੇ ਵਾਲਾ, ਉਹ ਟੇਪ ਟੂਬ ਜੀ ਕਰਦਾ ਰਿਹਾ, ਉਹਦੇ ਚੱਕਰ 'ਚ ਸਾਨੂੰ ਲੇਟ ਹੋ ਗਿਆ। ਕੋਈ ਨਹੀਂ, ਸਵੇਰੇ ਫਿਰ ਜਾਵਾਂਗੇ ਜ਼ਰੂਰ ਆਪਾਂ। ਤੇ ਸਵੇਰੇ ਪਸੰਦ ਤੇ ਹੁਣ ਆ ਹੀ ਗਏ, ਜਿਹੜੀ ਪਸੰਦ ਕੀਤੀ ਆ ਹੁਣ ਉਹ ਲੈ ਕੇ ਆਉਣੀ। ਘੁੰਮ ਫਿਰ ਕੇ ਕਾਫੀ ਵੇਖ ਲਿਆ। ਚਲੋ ਫਿਰ ਮਿਲਦੇ ਆ ਜਾ ਕੇ ਤੁਹਾਨੂੰ ਘਰ।
Good luck.
Mummy ਹੁਣੀ ਚਲ ਗਏ, ਦੀਪ ਆਇਆ ਸੀ ਨਾਲ ਤੇ ਉਹਨਾਂ ਦੀ ਗੱਡੀ ਮਗਰ ਵੈਸੇ ਲੱਗੀ ਆ ਤੇ ਮੰਮੀ ਉਹਨਾਂ ਨੂੰ ਉਹ ਲੈ ਜਾਏਗਾ ਤੇ ਫਿਰ ਆਪਾਂ ਹੁਣ ਜਾਵਾਂਗੇ ਘਰੇ ਆਰਾਮ ਨਾਲ ਤੇ ਮਿਲਦੇ ਆ। ਰਾਜ ਦੁੱਧ ਵੀ ਖੜਨਾ ਅੱਜ।
ਬਾਕੀ ਇਹ ਦੱਸਿਓ, ਅਸੀਂ Photoshoot ਕਰਾਉਣਾ, ਡਰੈਸ ਸਿੰਪਲ ਸੋਹਣੀ ਲੱਗੂ, ਕਿਹੜੀ ਸੋਹਣੀ ਲੱਗੂ ਮੈਨੂੰ ਗਾਊਨ ਵਗੈਰਾ?
ਚਲੋ ਕਮੈਂਟ ਕਰਕੇ ਜ਼ਰੂਰ ਦੱਸਿਓ।
ਦੱਸੋ।
ਚਲੋ ਖਾ ਲਓ ਫਿਰ ਕੁਲਫੀ ਤੇ ਚੱਲੀਏ ਫਿਰ। ਆਪਾਂ ਖਲੋਤੇ ਹਾਂ ਆਰ ਆਰ ਬਾਵਾ ਕਾਲਜ ਦੇ ਸਾਹਮਣੇ। ਇੱਥੇ ਫਾਸਟ ਫੂਡ ਦੀਆਂ ਕਾਫੀ ਰੇਹੜੀਆਂ ਲੱਗੀਆਂ ਹੁੰਦੀਆਂ ਤੇ ਫਾਸਟ ਫੂਡ ਸਾਡਾ ਬੰਦ ਕੀਤਾ ਵਾ, ਉਹ ਆਪਾਂ ਨੂੰ ਖਾਂਦੇ ਨਹੀਂ। ਮੈਂ ਕਿਹਾ ਚਲੋ ਕੁਲਫੀ ਖਾ ਕੇ ਤੇ ਚੱਲ ਜਾਂਦੇ ਹਾਂ ਘਰੇ, ਜਾ ਕੇ ਰੋਟੀ ਪਾਣੀ ਬਣਾਉਂਦੇ ਆ।
ਕੁਲਫੀ ਸਿਹਤ ਦਾ ਰਾਜ।
ਐਂ ਕੁਲ ਕੁਲਫੀ ਤੇ ਐਸੇ ਦਾ ਰਾਹ, ਲੇਕਿਨ ਅੱਜ ਲਵੇ ਕਲਪਾਇਆ ਬੜਾ ਕਰਨੇ ਅੱਜ।
ਦਾ ਰਾਜ।
ਦੁਕਾਨਾਂ ਦੋ ਦੋ ਕੀ ਦੋ ਤਿੰਨ ਚਾਰ ਦੁਕਾਨਾਂ ਫੇਰੀਆਂ ਅੱਜ, ਫਿਰ ਵੀ ਨਹੀਂ ਸੂਤਰ ਆਇਆ ਕੰਮ। ਲਿਆ ਤੇ ਪਰ ਲੈਣਾ ਸੀ ਪਰ ਲੇਟ ਹੋ ਗਏ ਬਹੁਤ, ਤੇ ਸਵੇਰੇ ਵੇਖਾਂਗੇ ਹੁਣ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਜਾ ਕੇ ਘਰ।
ਡੇਅਰੀ ਤੋਂ ਦੁੱਧ ਲੈ ਲਿਆ, ਹੁਣ ਚੱਲੀਏ ਘਰ ਨੂੰ ਵਾਪਸ। ਇੱਧਰ ਵਲੌਗ ਦੇਖ ਰਹੇ ਨੇ, ਚਲੋ ਚੱਲੀਏ। ਲਓ ਜੀ, ਗੱਡੀ ਲੱਗੇ ਅੰਦਰ ਲਾਉਣ। ਮੈਂ ਕਿਰਨ ਨੂੰ ਆਖਿਆ ਹੁਣ ਗੱਡੀ ਬਾਅਦ ਚ ਅੰਦਰ ਬਾਅਦ ਪਹਿਲਾਂ ਝਾੜੂ ਮਾਰ ਦਿਓ, ਕਿਉਂਕਿ ਇੱਥੇ ਲੱਕੜ ਦਾ ਕੰਮ ਕਰੀਦਾ ਵਾ ਤੇ ਫਿਰ ਉਸ ਚੱਕਰ 'ਚ ਮੈਂ ਕਿੱਲ ਕੁੱਲ ਨਾ ਵੱਜੇ ਗੱਡੀ 'ਚ ਤੇ ਸਾਂਭ। ਬਾਕੀ ਇਹਦੇ ਸਾਈਡ 'ਤੇ ਕਰਦੇ, ਮੈਂ ਕੱਚ ਕੁਚ ਖਲੇਰਿਆ, ਕੱਚ ਕੁਚ ਕੱਟ ਕੇ ਗਿਆ ਨਾ ਵੀਰ, ਮੈਂ ਕਿਹਾ ਟਾਇਰ ਟੂਰ 'ਚ ਨਾ ਖੁੱਭ ਜੇ, ਥੋੜ੍ਹਾ ਸਾਈਡ 'ਤੇ ਕਰ ਦੋ, ਬਾਕੀ ਫਿਰ ਕਰ ਲੈਂਦੇ ਹਾਂ ਜੀ। ਰਸੋਈ 'ਚ ਆਪਣੀ ਐਂਟਰੀ ਹੋ ਚੁੱਕੀ ਹੈ ਹੁਣ। ਇੱਥੇ ਬਣ ਗਏ ਟਿੰਡੇ।
ਅੱਜ ਬਣ ਕੇ ਟਿੰਡੇ।
ਆਉਂਦਿਆਂ ਸਾਰੀ ਟਾਈਮ ਹੁਣ ਬੜਾ ਹੋ ਗਿਆ, ਟਾਈਮ ਹੋ ਗਿਆ ਸਾਢੇ ਦਸ ਦਾ। ਸਾਢੇ ਦਸ ਵਜੇ ਸਬਜ਼ੀ ਲੱਗੀ ਬੰਦਾ ਰਾਤ ਦੇ ਹੈਂ। ਤੇ ਇੱਧਰ ਆ ਦੁੱਧ ਲੈਂਦਾ। ਲਓ ਜੀ, ਕਰੇਲੇ ਹੋ ਚੁੱਕੇ ਰੈਡੀ। ਇੱਧਰ ਮੈਂ ਕੱਟ ਕੇ, ਅੱਛਾ ਕਰੇਲੇ ਕੀ ਇਹਨੂੰ ਕਹਿੰਦੇ, ਟਿੰਡੇ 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 ਹੋ ਚੁੱਕੇ ਰੈਡੀ।
ਕਰੇਲੇ। ਟਿੰਡੇ।
ਕਰੇਲੇ ਮੂੰਹੋਂ ਨਿਕਲ ਗਿਆ, ਮੈਂ ਕਹਿ ਸਕਦਾ। ਤੇ ਆ ਖੀਰੇ ਤੇ ਅੰਬ ਮੈਂ ਕੱਟਤੇ ਆ ਸਾਰੇ। ਇੱਥੇ ਰੱਖੋ, ਫੁਲਕੇ ਕਿੰਨੇ ਲਾਉਣੇ ਅਜੇ, ਟਾਈਮ ਬੜਾ ਹੋ ਗਿਆ ਅੱਜ।
ਇੱਕ ਮਿੰਟ ਲੱਗਣਾ, ਇੱਕ ਪੰਜ ਮਿੰਟ ਦੀ ਖੇਡ।
ਪੰਜ ਮਿੰਟ, ਅੱਛਾ
ਸਹੀ ਗੱਲ।
ਆ ਮੈਂ ਲਾ ਕੇ ਰੱਖੀ, ਫਿਰ ਫਿਰ ਨਾ ਟੰਗਤੀ। ਇੱਥੇ ਜਾਨ ਹੀ ਨਹੀਂ ਹੈਗੀ, ਹਲਕੀ ਜਿਹੀ ਹੈ ਬਹੁਤ ਜ਼ਿਆਦਾ।
ਮੈਨੂੰ ਲੱਗਦਾ ਤੁਸੀਂ ਕੜਾਹੀ ਸੁੱਟ ਦੇਣਾ।
ਇਹ ਮੈਨੂੰ ਲੱਗਦਾ ਕੜਾਹੀ ਡਿੱਗ ਪੈਣੀ ਹੈ ਜਿੱਦਾਂ ਰੱਖੀ। ਬੜਾ ਝੂਮਰ ਝੂਮਰ ਕਰਦੇ ਆ, ਝੂਮਰ ਵੇਖ ਲਓ ਕਿੱਥੇ ਟੰਗਿਆ ਲਿਆ ਕੇ। ਹੈਂ, ਬੋਲਦੇ ਨਹੀਂ, ਕਿੱਥੇ ਟੰਗਿਆ ਝੂਮਰ। ਬਸ ਇਹਦੀਆਂ ਆ ਬੰਨਣ ਵਾਲਾ ਜੁਗਾੜ ਮਿੱਟੀ ਤੋੜ ਤਾੜ ਛੱਡਿਆ, ਖਤਮ ਕਰ ਛੱਡਿਆ ਬਸ। ਇਹ ਝੂਮਰ ਹੁਣ ਝੂਮਰਾਂ ਨਹੀਂ ਪਾਉਂਦਾ, ਇਹ ਲਮਕਣ ਡਿਆ ਬਸ ਹੁਣ। ਉਹ ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ next vlog, bye bye, good night. ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। Good night.